ਆਜੋ ਵੀ ਦੋਸਤੋ, ਮਿੱਤਰੋ, ਸੱਜਣੋ, ਅੱਜ ਤੁਹਾਨੂੰ ਦੂਜੇ ਸੂਏ ਝੋਟੀ ਉਹਦੀ ਦਰਸ਼ਨ ਕਰਾਉਣੇ ਆ। ਇਹ ਝੋਟੀ ਦੂਜੇ ਸੂਏ ਆ ਤੇ ਰੰਗ ਇਹਦਾ ਥੋੜ੍ਹਾ ਜਿਹਾ ਭੂਰਾ ਬੇਮਨੂਮਾ ਜਿਹਾ, ਜਿਵੇਂ ਆਪਾਂ ਕੋਈ ਸੋਨੇ ਦੀ ਫੁਹਾਰ ਜਿਹੀ ਛਿੜਕ ਦਈਏ ਤੇ ਇਸ ਤਰ੍ਹਾਂ ਚਮਕਦਾ ਥੋੜ੍ਹਾ ਥੋੜ੍ਹਾ ਰੰਗ ਜਿਹਾ। ਤੇ ਪੂਛ ਦੀ ਲੰਮੀ ਆ, ਸਿੰਗਾਂ ਦੀ ਕੁੰਡੀ ਆ ਝੋਟੀ ਤੇ ਮੂੰਹ ਮੱਥਾ ਪੂਰਾ ਸੋਹਣਾ, ਚੰਗਾ ਲੇਵਾ ਲੱਗਿਆ। ਆਹ ਦੇਖੋ, ਚਾਰੇ ਥਣ ਇੱਕੋ ਜਿਹੇ, ਇੱਕੋ ਜਿਹਾ ਪਸਮਾ ਚਾਰੇ ਥਣਾਂ 'ਚ ਆਉਂਦਾ, ਇੱਕੋ ਜਿਹੀਆਂ ਧਾਰਾਂ ਤੇ ਬਹੁਤ ਹੀ ਸੋਹਣਾ ਲੇਵਾ ਲੱਗਿਆ। ਦੇਖੋ ਲੇਵੇ ਵੱਲ ਥੋੜ੍ਹਾ ਧਿਆਨ ਮਾਰੋ ਲੇਵੇ ਵੱਲ, ਤੇ ਵਧੀਆ ਝੋਟੀ ਆ। ਝੋਟੀ ਸੂਈ ਨੂੰ ਪੱਚੀ ਤੋਂ ਸਤਾਈ, ਪੱਚੀ ਸਤਾਈ ਦਿਨਾਂ ਦਾ ਹੋ ਗਈ ਝੋਟੀ ਸੂਈ ਨੂੰ। ਮਗਰ ਕੱਟੀ ਆ, ਕੱਟੀ ਵੀ ਬਹੁਤ ਸੋਹਣੀ ਆ, ਟੀਕੇ ਦੀ ਕੱਟੀ ਆ, ਚੰਗੀ ਅਸਲੇ ਦੀ ਕੱਟੀ ਆ। ਆਹ ਦੇਖੋ ਝੋਟੀ, ਕੋਈ ਐਂ ਨਹੀਂ ਕਿ ਵੀ ਓਪਰਾ ਬੰਦਾ ਵੇਖ ਕੇ ਘਬਰਾਉਂਦੀ ਆ ਜਾਂ ਡਰਦੀ ਆ। ਵਧੀਆ ਝੋਟੀ, ਸਿੰਗਾਂ ਸੁੰਗਾਂ ਦੀ ਬਹੁਤ ਸੋਹਣੀ ਆ, ਨੱਕ ਤਿੱਖਾ, ਮੱਥਾ ਚੌੜਾ ਤੇ ਚਾਰੇ ਥਣ ਇੱਧਰੋਂ ਵੀ ਲੇਵਾ ਦੇਖ ਲਓ, ਉੱਧਰੋਂ ਵੀ ਦਿਖਾਵਾਂਗੇ, ਇੱਕੋ ਜਿਹੇ ਆ। ਥੋੜ੍ਹਾ ਅਸੀਂ ਵੀਡੀਓ ਬਣਾਉਣ 'ਚ ਲੇਟ ਹੋ ਗਏ ਸੀ, ਤਾਂ ਕਰਕੇ ਦਿਨ ਜਿਹਾ ਛਿਪਿਆ ਵਾ। ਵੀਰ ਕਹਿੰਦਾ ਸੀ ਵੀ ਆਪਾਂ ਸਾਰੀ ਲਾਈਵ ਚੋ ਕੇ ਦਿਖਾਉਣੀ ਆ, ਤੇ ਹੁਣ ਇਹ ਤੁਹਾਨੂੰ ਚੋ ਕੇ ਵੀ ਦਿਖਾਊਗਾ ਸਾਰੀ। ਵੀਡੀਓ ਨੂੰ ਪੂਰੀ ਦੇਖ ਲਿਓ। ਆਹ ਕੱਟੀ ਹੈ ਇਹਦੀ, ਤੇ ਇਹ ਭਰਾ ਹੁਣ ਤੁਹਾਨੂੰ ਝੋਟੀ ਸਾਰੀ ਨਾ ਚੋ ਕੇ ਦਿਖਾਊਗਾ ਤੇ ਸਾਰਾ ਦੁੱਧ ਬਾਲਟੀ ਚ ਉਵੇਂ ਹੀ। ਆਪਾਂ ਵੀਡੀਓ ਕਿਤੋਂ ਵੀ ਕੱਟ ਵੱਢ ਨਹੀਂ ਕਰਨੀ, ਤੁਹਾਨੂੰ ਸਿੱਧਾ ਝੋਟੀ ਚੋ ਕੇ ਦਿਖਾਉਣੇ ਆ। ਤੇ ਪਿੰਡ ਭਗਤਾ ਭਾਈ ਕਾ, ਇਹ ਭਾਈਆਣੇ ਦੇ ਕੋਠਿਆਂ 'ਚ ਘਰ ਆ, ਥਰਾਜ ਬਾਘਾ ਪੁਰਾਣਾ ਰੋਡ, ਭਾਈਆਣੇ ਦੇ ਕੋਠੇ, ਭਗਤਾ ਭਾਈ ਕਾ। ਵੀਡੀਓ ਦੇ ਅਖੀਰ ਵਿੱਚ ਫੋਨ ਨੰਬਰ, ਰੇਟ ਸਾਰਾ ਦੱਸਾਂਗੇ ਤੇ ਤੁਸੀਂ ਵੀਡੀਓ ਅਖੀਰ ਤੱਕ ਵੇਖਿਓ। ਆਹ ਦੇਖੋ ਝੋਟੀ ਦਾ ਲੇਵਾ ਦੇਖ ਲਓ, ਦੇਖ ਬਹੁਤ ਹੀ ਵਧੀਆ ਝੋਟੀ ਆ, ਘਰੇ ਦੁੱਧ ਪੀਣ ਨੂੰ ਮਾੜੀ ਨਹੀਂ ਝੋਟੀ ਕਿਸੇ ਨੂੰ। ਤੇ ਰੇਟ ਤੁਹਾਨੂੰ ਦੱਸਦੇ ਆ, ਜਾਇਜ਼ ਹੀ ਰੇਟ ਆ, ਕੋਈ ਬਾਹਲਾ ਰੇਟ ਨਹੀਂ। ਦੁੱਧ ਦੇ ਹਿਸਾਬ ਨਾਲ ਗਿਆਰਾਂ ਲੀਟਰ ਦੁੱਧ ਵੀਰ ਕਹਿੰਦਾ ਭਾਵੇਂ ਪੰਜ ਡੰਗ ਮੇਰੇ ਘਰੇ ਚੋ ਲਿਓ, ਗਿਆਰਾਂ ਤੋਂ ਸਾਢੇ ਗਿਆਰਾਂ ਹੋਊ ਤੇ ਘੱਟ ਨਹੀਂ ਰਹਿੰਦਾ ਸੌ ਗ੍ਰਾਮ ਵੀ। ਬਾਕੀ ਹੁਣ ਤੁਹਾਨੂੰ ਚੋ ਕੇ ਦਿਖਾਊਗਾ ਸਾਰੀ। ਗਿਆਰਾਂ ਲੀਟਰ ਦੁੱਧ ਘਰੇ ਮਿਣ ਕੇ ਦਿਓ ਵੀਰ, ਜਿੰਨੇ ਡੰਗ ਮਰਜ਼ੀ ਘਰੇ ਤੁਸੀਂ ਤਸੱਲੀ ਕਰ ਸਕਦੇ ਆ। ਬਾਕੀ ਆਪਦੀ ਸੇਵਾ ਦਿੰਦੇ ਆ। ਲੈ ਵੀ ਮੇਰਾ ਭਰਾ, ਆ ਲੱਗਿਆ ਹੁਣ ਚੋਣ ਤੁਹਾਡੇ ਸਾਹਮਣੇ।
ਤੇ ਆਪਾਂ ਦੇਖਦੇ ਹਾਂ ਸਾਰਾ ਕਿਵੇਂ ਚੋਂਦਾ ਤੇ ਕਿੰਨਾ ਦੁੱਧ ਬਣਦਾ। ਬਾਕੀ ਗੱਲ ਬਾਅਦ ਚ ਕਰਦੇ ਹਾਂ। ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ, ਸ਼ੇਅਰ ਕਰਿਓ। ਇਸ ਝੋਟੀ ਨੂੰ ਬੰਦਾ ਬੁੜੀ ਕੋਈ ਚੋਈ ਜਾਵੇ, ਕੋਈ ਚੋਣ ਦਾ ਚੱਕਰ ਨਹੀਂ, ਕੋਈ ਹੱਥ ਦਾ ਨਹੀਂ ਕਰਦੀ। ਤੇ ਆਓ ਹੁਣ ਆਪਾਂ ਵੀਰ ਆਪਣਾ ਪਹਿਲਾਂ ਨਾਂ ਦੱਸ ਬਾਈ।
ਪਿੰਡ ਭਗਤਾ ਭਾਈ ਕਾ ਜੀ, ਜ਼ਿਲ੍ਹਾ ਬਠਿੰਡਾ ਜੀ।
ਹਾਂਜੀ, ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ।
ਹਾਂਜੀ।
ਤੇ ਇਹ ਆਪਣੀ ਜਿਹੜੀ ਝੋਟੀ ਆ ਵੀਰੇ, ਕਿੰਨਵੇਂ ਸੂਏ ਆ?
ਇਹ ਜੀ ਆਪਣੀ ਘਰ ਦੀ ਝੋਟੀ ਆ, ਦੂਜੇ ਸੂਏ ਸੂਈ ਵੀ ਆ।
ਹਾਂ।
ਤੇ ਮਗਰ ਕੱਟੀ ਆ ਜੀ।
ਤੇ ਪਹਿਲੇ ਸੂਏ ਕੀ ਦਿੱਤਾ ਸੀ, ਕੱਟੀ ਕੱਟਿਆ?
ਪਹਿਲੇ ਸੂਏ ਕੱਟਾ ਸੀਗਾ ਜੀ, ਉਹ ਸੇਲ ਕਰਤਾ ਜੀ।
ਠੀਕ ਆ, ਠੀਕ ਆ।
ਹਾਂਜੀ।
ਹੁਣ ਇਹ ਦੂਜੇ ਸੂਏ ਤੁਹਾਡੇ ਕੋਲ, ਤੇ ਤੁਹਾਡੇ ਕੋਲੇ ਕਿੰਨਾ ਟਾਈਮ ਦੀ ਆ ਝੋਟੀ?
ਇਹ ਬਸ ਆਪਣੀ ਕੱਟੀ ਲਈ ਸੀਗੀ ਉਦੋਂ ਸ਼ੌਂਕ ਵਜੋਂ, ਬੂਰੀ ਵੀ ਚੱਲ ਬੂਰੀ ਰੱਖਣੀ ਆ। ਇਹ ਥੋੜ੍ਹੀ ਜਿਹੀ ਵੀ ਚੱਲ ਦੋਗਲੀ ਜਿਹੀ ਆ ਬੂਰੀ, ਬਾਹਲੀ ਪਿਓਰ ਨਹੀਂ ਗੀ।
ਠੀਕ ਆ। ਹਾਂ
ਅਤੇ ਵੀ ਸ਼ੌਂਕ ਵਜੋਂ ਲਈ ਸੀ। ਇੱਕੋ ਹੀ ਮੱਝ ਆਪਣੇ ਕੋਲੇ, ਚਾਰ ਗਾਈਆਂ ਹੀ ਆ, ਬਾਕੀ ਸਾਰੇ ਪਸ਼ੂ। ਵੀ ਗਾਈਆਂ ਲੈਣੀਆਂ ਆਪਾਂ ਤਾਂ ਦੋ ਤਿੰਨ ਹੋਰ ਕੰਮ ਵਧਾਉਣਾ ਗਾ, ਡੇਅਰੀ ਦਾ ਕੰਮ ਆ, ਸੇਲ ਸੇਲ ਹਾਂ, ਗਾਈਆਂ ਦਾ ਹੀ ਕਰਨਾ ਜੀ।
ਹਾਂ ਹਾਂ ਠੀਕ, ਯਾਨੀ ਗਾਈਆਂ ਦਾ ਕੰਮ ਵਧਾਉਣਾ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ ਲਗਭਗ?
ਇਹ ਸਤਾਈ ਤੋਂ ਅਠਾਈ ਦਿਨ ਹੋ ਗਏ ਜੀ ਸੂਈ ਤੋਂ।
ਸਤਾਈ ਤੋਂ ਅਠਾਈ ਦਿਨ ਸੂਈ ਨੂੰ ਹੋ ਗਏ। ਤੇ ਦੁੱਧ ਹੁਣ ਕਿੰਨਾ ਚੋ ਕੇ ਦਿਓਗੇ?
ਹਾਂਜੀ। ਦੁੱਧ ਜੀ ਆਪਾਂ ਕੋਈ ਨਾ ਵਿੱਚ ਵੀਡੀਓ ਵੀ ਪਾਵਾਂਗੇ ਅਤੇ ਉਹ ਤੁਸੀਂ ਦੇਖ ਲਿਓ।
ਹਾਂ,
ਅਤੇ ਵੀ ਗਿਆਰਾਂ ਕਿੱਲੋ ਦੁੱਧ ਪੂਰਾ ਜੀ ਆਪਣਾ ਤਿਆਰ ਹੋਊਗਾ।
ਠੀਕ, ਦੋਨੋਂ ਗਿਆਰਾਂ ਕਿੱਲੋ ਦੋਨੇ ਟਾਈਮਾਂ ਦਾ।
ਹਾਂ, ਦੋਨੇ ਟਾਈਮਾਂ ਦਾ। ਹਾਂ, ਭਲਾ ਚੱਲ ਕੋਈ ਬੰਦਾ ਚਾਰ ਟਾਈਮ ਚੋਲੇ ਹੈ ਨਾ, ਪੰਜ ਟਾਈਮ ਚੋਲੇ, ਅਤੇ ਵੀ ਆਪਾਂ ਉਹਨੂੰ ਵੀਡੀਓ ਕਾਲ 'ਤੇ ਚਵਾ ਦਾਂਗੇ।
ਹਾਂ। ਹੂੰ ਹੂੰ
ਜੇ ਕੋਈ ਦੂਰ ਦਾ ਬੰਦਾ ਹੈਗਾ, ਨਹੀਂ ਆ ਸਕਦਾ ਹੈਗਾ, ਫੇਰ ਆ ਕੇ ਆਪਣੇ ਨਾਲ ਸੌਦਾ ਕਰ ਲੇ।
ਠੀਕ ਆ, ਠੀਕ ਠੀਕ ਆ।
ਹਾਂਜੀ।
ਜਾਣੀ ਵੀ ਵੀਰ ਨੇ ਜਿਵੇਂ ਦੱਸਿਆ ਵੀ ਵੀਡੀਓ ਕਾਲ 'ਤੇ ਆਪਾਂ ਜੇ ਦੂਰ ਦਾ ਬੰਦਾ ਵੀਡੀਓ ਕਾਲ ਲਾ ਲੇ ਤੇ ਲਾਈਵ ਆਪਦਾ ਹੋ ਕੇ ਤੇ ਚੋਂਦਿਆਂ ਨੂੰ ਦੇਖ ਸਕਦਾ, ਤੇ ਗਰੰਟੀ ਨਾਲ ਗਿਆਰਾਂ ਕਿੱਲੋ ਦੁੱਧ।
ਹਾਂਜੀ। ਹਾਂਜੀ। ਹਾਂਜੀ।
ਤੇ ਹੁਣ ਤੁਹਾਨੂੰ ਚੋ ਕੇ ਵੀ ਦਿਖਾਊਗਾ ਵੀਰ, ਆਪਾਂ ਉਵੇਂ ਵੀਡੀਓ ਬਣਾਵਾਂਗੇ। ਲੇਟ ਤਾਂ ਥੋੜ੍ਹਾ ਜਿਹਾ ਹੋ ਗਏ, ਦਿਨ ਛਿਪਿਆ ਵਾ, ਤੇ ਪਰ ਉਵੇਂ ਤੁਹਾਨੂੰ ਵੀਡੀਓ ਬਣਾ ਕੇ ਦਿਖਾਵਾਂਗੇ ਜਿਵੇਂ ਚੋਈ ਜਾਂਦਾ।
ਹਾਂਜੀ। ਹਾਂ, ਚਾਰੇ ਥਣਾਂ 'ਚੋਂ ਜੀ ਦੁੱਧ ਇੱਕੋ ਜਿਹਾ ਹੋਊਗਾ, ਕੋਈ ਘੱਟ ਨਹੀਂ ਵੱਧ ਨਹੀਂ ਗਾ।
ਠੀਕ ਆ, ਠੀਕ।
ਹਾਂ, ਅਤੇ ਜਿਹੜਾ ਆਪਾਂ ਵੀ ਉਹ ਪੱਠੇ ਸਿੱਟ ਕੇ ਅਤੇ ਦਾਣਾ ਮੂਹਰੇ ਸਿੱਟਦੇ ਹਾਂ ਜੀ, ਉਹ ਵੱਡੇ ਬੰਦੇ ਕਹਿੰਦੇ ਹੁੰਦੇ ਵੀ ਫਿਰ ਕਟਰੂ ਚਾਲੇ ਪਸ਼ੂ ਮੱਝ ਛੇਤੀ ਛੱਡ ਜਾਂਦੀ ਹੁੰਦੀ ਆ, ਦਾਣੇ 'ਤੇ ਗਿੱਝ ਜਾਂਦਾ ਹੁੰਦਾ ਪਸ਼ੂ।
ਹਾਂ ਹਾਂ
ਅਤੇ ਉਹ ਤਾਂ ਕਰਕੇ ਇਹ ਨਾ ਵੀ ਡੇਢ ਦੋ ਮਹੀਨਿਆਂ ਤੋਂ ਵੀ ਢਾਈ ਮਹੀਨਿਆਂ ਤੋਂ ਚੱਲ ਵੀ ਬੱਚੇ ਨੂੰ ਇਹਨੇ ਆਪ ਹੀ ਹੌਲੀ ਹੌਲੀ ਫਿਰ ਇਹਦਾ ਵੀ ਮੂੰਹ ਮਾਂਹ ਜਿਹਾ ਲਵਾ ਕੇ ਅਤੇ ਪਾਸੇ ਕਰ ਦਿੰਦੇ ਹੁੰਦੇ ਆ, ਫਿਰ ਇਹ ਛੱਡ ਜਾਂਦੀ ਆ।
ਠੀਕ ਹੈ, ਠੀਕ ਹੈ। ਹਾਂਜੀ। ਹਾਂ। ਹੂੰ
ਫਿਰ ਇਕੱਲਾ ਇਹ ਚਾਟ 'ਤੇ ਹੀ ਮਿਲ ਪੈਂਦੀ ਆ ਵੀ ਬਸ ਮੂਹਰੇ ਚਾ।
ਜਾਣੀ ਦੋ ਢਾਈ ਮਹੀਨਿਆਂ 'ਚ ਬੱਚਾ ਛੱਡ ਜੂ।
ਹਾਂਜੀ, ਢਾਈ ਤੋਂ ਤਾਂ ਢਾਈ ਕੁ ਮਹੀਨਿਆਂ 'ਚ ਹੀ।
ਠੀਕ, ਪਹਿਲਾਂ ਪਹਿਲਾਂ ਛੱਡ ਜਾਂਦੇ। ਠੀਕ ਆ, ਠੀਕ ਆ।
ਹਾਂ ਹਾਂ ਹਾਂ, ਫਿਰ ਉਹ ਵੀ
ਤੇ ਵੀਰ ਇਹ ਪਿਛਲੇ ਸੂਏ ਭਲਾ ਕਿੰਨਾ ਦੁੱਧ ਕੱਢਿਆ?
ਇਹ ਨੌ ਤੋਂ ਦਸ ਕਿੱਲੋ ਸੀਗਾ ਜੀ ਉਦੋਂ।
ਹਾਂ,
ਹੁਣ ਆਪਣੀ ਸੇਵਾ ਕਰਕੇ ਵੀ ਚੱਲ ਦਸ ਗਿਆਰਾਂ ਕਿੱਲੋ ਤਾਂ ਹੈਗਾ ਹੀ ਆ।
ਗਿਆਰਾਂ ਤਾਂ ਗਰੰਟੀ ਨਾਲ।
ਹਾਂ, ਪੂਰਾ ਆਪਾਂ ਗਰੰਟੀ ਨਾਲ ਜੀ ਇੱਥੇ ਮਣਾ ਦਾਂਗੇ ਲੀਟਰ।
ਠੀਕ ਹੈ, ਠੀਕ ਆ।
ਹਾਂਜੀ, ਅਤੇ ਬਾਕੀ ਅਗਲੇ ਦੀ ਸੇਵਾ ਹੋਊਗੀ ਜੀ, ਠੀਕ ਹੈ, ਦੁੱਧ ਕੱਢ ਲੂਗਾ ਅਤੇ ਆਪਣੇ ਘਰੇ ਫੁੱਲ ਜੀ ਗਰੰਟੀ ਆ।
ਹਾਂ ਹਾਂ।
ਹੁਣ ਗਾਂਹ
ਤੇ ਇਹ ਜਿਹੜੇ ਹੁਣ ਇਹਦਾ ਬੱਚਾ, ਇਹ ਟੀਕੇ ਦਾ ਕਿ ਸਾਂਭ ਤੋਂ ਮਲਾਈ?
ਇਹ ਟੀਕੇ ਦਾ ਸੀਗਾ ਜੀ, ਵੀ ਊਂ ਕਰਵਾਇਆ ਟੀਕਾ ਹੀ ਸੀਗਾ, ਪਰ ਆਪਾਂ ਵੀ ਉਹ ਟੀਕਾ ਗੁਆਚ ਗੂਚ ਗਿਆ। ਕੱਟੀ ਆ, ਮਗਰ ਕੱਟੀ ਆ ਜੀ, ਕਾਲੀ ਕੱਟੀ ਆ ਜੀ ਜਮਾਂ।
ਅੱਛਾ, ਮਗਰ ਕੱਟੀ ਹੈ ਠੀਕ। ਤੇ ਇੰਨਾ ਕੁ ਯਾਦ ਆ ਵੀ ਕਿਹੜੇ ਨਸਲ ਦਾ ਟੀਕਾ ਸੀ ਕਿ?
ਨਹੀਂ ਜੀ, ਐਂ ਕੋਈ ਯਾਦ ਨਹੀਂ ਸੀਗਾ ਜੀ, ਫਿਰ ਪਸ਼ੂ ਜ਼ਿਆਦੇ ਆ, ਉਹ ਟੀਕੇ ਟੂਕੇ ਐਂ ਭਰਦੇ ਰਹਿੰਦੇ ਆ ਫਿਰ।
ਅੱਛਾ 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 ਅੱਛਾ। ਹਾਂ ਹਾਂ, ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ।
ਤੇ ਇਹਦਾ ਮੁੱਲ ਰੇਟ ਕੀ ਆ ਵੀਰ?
ਮੁੱਲ ਜੀ ਆਪਾਂ ਬਸ ਜਾਇਜ਼ ਜੇ ਆਪਾਂ ਪਚਾਨਵੇਂ ਮੁੱਲ ਕਰਦੇ ਹਾਂ ਜੀ ਇਹਦਾ।
ਠੀਕ ਆ, ਕੋਈ ਮਾੜ ਮੋਟ ਛੋੜ ਮੌਕੇ 'ਤੇ?
ਹਾਂਜੀ, ਅਤੇ ਹਾਂ, ਅਤੇ ਜਿਹੜੀ ਆਪਾਂ ਜੀ ਚੱਲ ਵੀ ਦੇਣੀ ਲੈਣੀ ਆ ਜਿੰਨੇ ਦੀ ਹੈ ਨਾ, ਪਚਾਨਵੇਂ ਮੁੱਲ ਆ, ਜਿੰਨੇ ਦੀ ਦੇਣੀ ਵੀ ਹੈਗੀ ਆਪਾਂ ਮੱਝ, ਉਹ ਆਪਾਂ ਨੂੰ ਚੱਲ ਫੋਨ ਨੰਬਰ ਤੁਹਾਨੂੰ ਦੇਵਾਂਗੇ, ਕਾਲ ਕਰ ਲੈਣ।
ਹਾਂ ਹਾਂ ਹਾਂ। ਅੱਛਾ, ਮੌਕੇ 'ਤੇ ਜਾਣੀ ਹੋ ਜੂ ਬਾਅਦ ਘਾਟ, ਮਾਨ ਤਾਨ ਹੋ ਜੂਗਾ।
ਹਾਂਜੀ ਹਾਂਜੀ, ਹੋ ਜੂਗਾ, ਮਾਣ ਤਾਣ ਹੋ ਜੂਗਾ। ਹਾਂਜੀ।
ਤੇ ਫੋਨ ਨੰਬਰ ਬੋਲ ਦਿਓ ਆਪਦਾ ਵੀਰ।
ਮੇਰਾ ਜੀ ਛਿਆਨਵੇਂ ਪੰਜ ਉਨਤਾਲੀ ਸਤਾਰਾਂ ਨੌ ਸੌ ਵੀਹ।
ਹਾਂਜੀ। ਸਤਾਨਵੇਂ ਪੰਜ ਛਿਆਨਵੇਂ ਪੰਜ ਉਨਤਾਲੀ
ਛ ਛਿਆਨਵੇਂ ਹਾਂ ਹਾਂਜੀ, ਸਤਾਰਾਂ ਨੌ ਸੌ ਵੀਹ।
ਸਤਾਰਾਂ ਨੌ ਸੌ ਵੀਹ, ਛਿਆਨਵੇਂ ਪੰਜ ਉਨਤਾਲੀ ਸਤਾਰਾਂ ਨੌ ਸੌ ਵੀਹ 'ਤੇ ਵੀਰੇ ਕਾਲ ਕਰ ਲਿਓ, ਇਹੀ WhatsApp number ਆ।
ਹਾਂਜੀ, ਨੌ ਸੌ ਵੀਹ। ਹਾਂਜੀ।
ਅਤੇ ਸੁਬਾਹ ਸੱਤ ਵਜੇ ਤੋਂ ਬਾਅਦ ਸ਼ਾਮੀ ਅੱਠ ਵਜੇ ਤੋਂ ਪਹਿਲਾਂ ਜਦੋਂ ਮਰਜ਼ੀ ਕਾਲ ਕਰਿਓ।
ਹਾਂਜੀ।
ਵੀਰ ਕਈ ਵਾਰ ਕੰਮ 'ਚ ਹੁੰਦਾ, ਨਾ ਚੱਕੇ, ਅੱਧੇ ਘੰਟੇ ਬਾਅਦ ਫੇਰ ਲਾ ਲਿਓ।
ਹਾਂਜੀ।
ਅਤੇ ਇਹ ਨਹੀਂ ਕੋਈ ਗੱਲ ਵੀ ਫੋਨ ਚੱਕੂ ਨਾ। ਅਤੇ
ਛੇ ਤੋਂ ਸਾਢੇ ਕੁ ਛੇ ਵਜੇ ਹੀ ਚੋਂਦੇ ਹੁੰਦੇ ਹਾਂ ਬਸ।
ਛੇ ਤੋਂ ਸਾਢੇ ਛੇ ਦੇ ਵਿੱਚ ਵੀਰ ਧਾਰ ਚੋਂਦਾ।
ਹਾਂਜੀ।
ਜੇ ਕੋਈ ਦੂਰ ਦਾ ਬੰਦਾ ਵੀਡੀਓ ਕਾਲ 'ਤੇ ਦੇਖ ਸਕਦਾ ਸਾਰੀ ਧਾਰ ਚੋਂਦੇ ਨੂੰ, ਅਤੇ ਦੁੱਧ ਵੀ ਤੁਹਾਨੂੰ ਗਾਰੰਟੀ ਨਾਲ ਦਿਖਾਊਗਾ, ਗਿਆਰਾਂ ਕਿੱਲੋ ਦੱਸਿਆ।
ਹਾਂਜੀ।
ਅਤੇ ਇਹ ਕੋਠੇ ਭਾਈਆਂ ਨੇ ਆ,
ਹਾਂਜੀ, ਬਾਘਾ ਪੁਰਾਣਾ ਰੋਡ 'ਤੇ ਘਰ ਆਪਣਾ।
ਬਾਘਾ ਪੁਰਾਣਾ ਥਰਾਜ ਰੋਡ ਆ, ਉਹਦੇ 'ਤੇ ਇੱਕ ਕਈ ਪਿੰਡਾਂ 'ਚ ਨਹਿਰ ਕਹਿ ਦਿੰਦੇ ਆ ਅਤੇ ਅਸੀਂ ਇੱਥੇ ਸੂਆ ਕਹਿੰਦੇ ਹਾਂ। ਸੂਆ ਵਗਦਾ ਪਾਣੀ ਵਾਲਾ, ਕੱਸੀ ਦੇ ਵਾਲਾ, ਅਤੇ ਉਹ ਸੂਏ 'ਤੇ ਘਰ ਆ।
ਹਾਂਜੀ, ਸੂਏ 'ਤੇ ਘਰ ਆ ਜੀ।
ਅਤੇ ਬਾਕੀ ਤੁਹਾਨੂੰ ਉੱਤੇ ਲਿਖ ਕੇ ਵੀ ਸਾਰਾ ਚੱਲੀ ਜਾਂਦਾ ਸਕਰੀਨ 'ਤੇ, ਫੋਨ ਨੰਬਰ ਵੀ ਸਰੀ ਸਕਰੀਨ 'ਤੇ ਚੱਲੀ ਜਾਂਦਾ, ਅਤੇ ਵੀਰ ਨਾਲ ਸੰਪਰਕ ਕਰੋ।
ਹਾਂਜੀ, ਆਪਣੇ ਘਰ ਦੀ ਮੱਝ ਆ ਜੀ, ਕੋਈ ਸੇਲ ਦਾ ਕੰਮ ਨਹੀਂ, ਆਪਣੇ ਸਾਰੇ ਘਰ ਦੇ ਪਸ਼ੂ ਆ ਜੀ, ਗਾਈਆਂ ਰੱਖੀਆਂ ਹੋਈਆਂ ਬਸ।
ਅਤੇ ਵੀਡੀ ਵੀਰ ਦਾ ਕੋਈ ਵਪਾਰ ਦਾ ਕੰਮ ਨਹੀਂ, ਸਾਰਾ ਘਰ ਦੇ ਆਪਦਾ ਜਾਨਵਰ ਹੈਗੇ, ਘਰ ਦੇ ਗਾਈਆਂ। ਅਤੇ ਝੋਟੀ ਸ਼ੌਂਕ ਨੂੰ ਪਹਿਲਾਂ ਦੱਸਿਆ ਜਿਵੇਂ ਲਈ ਸੀ, ਅਤੇ ਹੁਣ ਵੀਰਾਂ ਦਾ ਵੀ ਮੈਂ ਗਾਂ ਹੀ ਰੱਖਣੀ ਆ, ਹੋਰ ਵਧਾ ਲਾਂਗੇ, ਅਤੇ ਤਾਂ ਕਰਕੇ ਵਿੱਚੋਂ ਝੋਟੀ ਆ ਜਿਹੜੀ ਇਹ ਵੇਚਣੀ ਆ। ਕੋਈ ਇਹਦੇ ਵਿੱਚ ਨੁਕਸ ਜਾਂ ਕੋਈ ਉਹ ਨਹੀਂ ਗੱਲ। ਅਤੇ ਇਹ ਵੀ ਚੋਣ 'ਚ ਕਿਵੇਂ ਆ?
ਚੋਣ 'ਚ ਜੀ ਠੰਡੀ ਸੀਲ।
ਠੰਡੀ ਸੀ, ਪੋਲੀ ਆ ਜਮਾਂ?
ਹਾਂਜੀ ਹਾਂਜੀ, ਪੂਰੀ ਪੋਲੀ ਹੈ ਜੀ।
ਪੋਲੀ ਆ, ਧਾਰਾਂ ਦੀ ਕੋਈ ਕਰੜੀ ਨਹੀਂ।
ਹਾਂਜੀ। ਹਾਂਜੀ।
ਅਤੇ ਬਾਕੀ ਤੁਸੀਂ ਆ ਕੇ ਤਸੱਲੀ ਕਰ ਹੀ ਲੈਣੀ ਆ।
ਹਾਂਜੀ।
ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਿਹਨੇ ਵੀ ਕਿਸੇ ਨੇ ਕੋਈ ਇਹ ਜਾਨਵਰ ਲੈਣਾ ਹੁੰਦਾ, ਉਹਦੇ ਵੀਡੀਓ ਕੰਮ ਆ ਜੇ ਅਤੇ ਅਗਲਾ ਸੰਪਰਕ ਕਰ ਸਕੇ। ਆਹ ਦੇਖੋ, ਵੀਰ ਚੋਈ ਜਾਂਦਾ ਤੁਹਾਡੇ ਸਾਹਮਣੇ। ਆਪਾਂ ਵੀਡੀਓ ਨੂੰ ਬਿਲਕੁਲ ਹੀ ਕੱਟਿਆ ਨਹੀਂ, ਤਾਂ ਕਰਕੇ ਵੀਡੀਓ ਥੋੜ੍ਹੀ ਜਿਹੀ ਲੰਮੀ ਬਣੀ ਆ, ਵੀ ਸਾਰੀ ਲਾਈਵ ਚੋ ਕੇ ਬਾਲਟੀ ਭਰ ਕੇ ਦਿਖਾਉਣੀ ਆ। ਅਤੇ ਹੁਣ ਵੀਰ ਚੋ ਕੇ ਉੱਠੂਗਾ, ਵੀਡੀਓ ਦੇ ਲਾਸਟ ਤੱਕ ਆਪਾਂ ਦੇਖਦੇ ਰਹਿਣਾ। ਜਦੋਂ ਚੋ ਕੇ ਉੱਠਿਆ, ਕਿੰਨਾ ਦੁੱਧ ਬਾਲਟੀ 'ਚ ਹੋਇਆ, ਉਹ ਸਾਰਾ ਦਿਖਾਵਾਂਗੇ ਆਪਾਂ ਤੁਹਾਨੂੰ। ਅਤੇ ਬਸ ਹੁਣ ਦੋ ਤਿੰਨ ਮਿੰਟ, ਦੋ ਮਿੰਟ ਦਾ ਕੰਮ ਹੋਰ ਆ। ਵੀਡੀਓ ਨੂੰ ਦੇਖਦੇ ਰਹੋ ਅਤੇ ਸ਼ੇਅਰ ਕਰਦੇ ਰਹੋ ਨਾਲ ਦੀ ਨਾਲ।
ਤੇ ਜਿਹਨੂੰ ਇਹ ਜਾਨਵਰ ਚਾਹੀਦਾ, ਦੂਜੇ ਸੂਏ ਝੋਟੀ, ਦੂਜੇ ਸੂਏ ਦੀ ਝੋਟੀ ਜਿਹਨੂੰ ਇਹ ਚਾਹੀਦੀ ਆ, ਘਰੇ ਰੱਖਣ ਵਾਲੀ, ਕੋਈ ਮਾੜੀ ਨਹੀਂ ਝੋਟੀ। ਧਾਰਾਂ ਦੀ ਪੋਲੀ ਆ, ਤੁਹਾਡੇ ਸਾਹਮਣੇ ਚੋਈ ਜਾਂਦਾ। ਜੇ ਕਿਸੇ ਨੇ ਦੂਰੋਂ ਵੀ ਵੀਡੀਓ ਕਾਲ 'ਤੇ ਵੀਰਾਂ ਦਾ ਸੀ, ਮੈਂ ਸਾਹਮਣੇ ਵੀਡੀਓ ਕਾਲ ਲਾ ਲੇ, ਕੱਟੀ ਛੱਡ ਕੇ ਸਾਰਾ ਸਾਹਮਣੇ ਚੋ ਕੇ ਫੇਰ ਦਿਖਾ ਦੂੰਗਾ। ਅਤੇ ਕਈ ਵਾਰ ਦੂਰ ਹੁੰਦਾ, ਆਪਾਂ ਕਹਿ ਦਿੰਦੇ ਇੰਨੀ ਦੂਰ ਚੋਣ ਕਿੱਥੇ ਜਾਵਾਂਗੇ, ਤਾਂ ਵੀਡੀਓ ਕਾਲ 'ਤੇ ਦੇਖ ਲਿਓ ਚੋਂਦੇ। ਅਤੇ ਜਿਹੜੀ ਕੋਈ ਗੱਲ ਦੱਸੀ ਗਈ ਆ, ਕੋਈ ਇਹਦੇ ਵਿੱਚ ਝੂਠ ਜਾਂ ਦੋ ਰਾਇ ਨਹੀਂ ਆ, ਬਿਲਕੁਲ ਸੱਚ ਅਤੇ ਖਰੀ ਗੱਲ ਕੀਤੀ ਗਈ ਆ। ਅਤੇ ਘਰ ਦੀ ਝੋਟੀ ਆ, ਕੋਈ ਵਪਾਰੀ ਨਹੀਂ ਵੀਰ, ਪਹਿਲਾਂ ਵੀ ਦੱਸਿਆ, ਕੋਈ ਵਪਾਰੀ ਨਹੀਂ, ਕੁਝ ਨਹੀਂ। ਅਤੇ ਜਿਵੇਂ ਵੀਰ ਚੋਈ ਜਾਂਦਾ ਦੇਖੋ, ਅਸੀਂ ਨੇੜੇ ਖੜ੍ਹੇ ਵੀਡੀਓ ਵੀ ਬਣਾਈ ਜਾਂਦੇ, ਅਤੇ ਪਰ ਕੋਈ ਇਹੋ ਜਿਹਾ ਓਪਰਾ ਜਾਂ ਭੱਜ ਨੱਠ ਇਹ ਜਾਨਵਰ ਨੇ, ਇੱਕ ਮੱਝ ਦੇ ਪੁੱਤ ਨੇ, ਅਤੇ ਜਿਹੜੀ ਕੂਨੀ ਝੋਟੀ ਆ ਉਹਨੇ ਕੋਈ ਭੱਜ ਨੱਠ ਵਗੈਰਾ ਨਹੀਂ ਦਿਖਾਈ। ਅਤੇ ਆਹ ਸਾਰਾ ਹੀ ਹੁਣ ਦੁੱਧ ਚੋ ਕੇ ਤੁਹਾਡੇ ਸਾਹਮਣੇ, ਬਸ ਵੀਡੀਓ ਨੂੰ ਅੱਗੇ ਲੰਘਾਉਣ ਦੀ ਕੋਸ਼ਿਸ਼ ਹੁਣ ਨਾ ਕਰਿਓ। ਇੱਕ ਦੋ ਮਿੰਟ ਦੇ ਵਿੱਚ ਹੀ ਬਾਲਟੀ ਜਦੋਂ ਲੈ ਕੇ ਉੱਠਿਆ ਵੀਰ ਅਤੇ ਤੁਹਾਨੂੰ ਸਾਰਾ ਇਹ ਦਿਖਾਉਣੇ ਆ ਬਾਲਟੀ ਦੇ ਵਿੱਚ ਕਿੰਨਾ ਦੁੱਧ ਆ, ਅਤੇ ਨਾਲੇ ਤੁਹਾਨੂੰ ਪਤਾ ਲੱਗ ਜੂ ਵੀ ਇੰਨੇ ਟਾਈਮ ਵਿੱਚ ਇੰਨਾ ਦੁੱਧ ਚੋਇਆ ਜਾਂਦਾ ਕਿ ਨਹੀਂ। ਅਤੇ ਜਿਹੜਾ ਹਿੰਮਤ ਵਾਲਾ ਬੰਦਾ ਥੋੜ੍ਹਾ ਜਲਦੀ ਧਾਰ ਕੱਢ ਲੈਂਦਾ, ਬਸ ਇੱਕ ਦੋ ਮਿੰਟਾਂ ਦਾ ਫਰਕ ਪੈਂਦਾ ਹੁੰਦਾ, ਅਤੇ ਕੋਈ ਐਂ ਤਾਂ ਹੈ ਨਹੀਂ ਵੀ ਬਾਹਲਾ ਫਰਕ ਪਊਗਾ। ਅਤੇ ਗਰੰਟੀ ਵਾਲਾ ਜਾਨਵਰ ਆ, ਅਤੇ ਘਰੇ ਦੁੱਧ ਪੀਣ ਵਾਸਤੇ ਵੀਰ ਨਾਲ ਸੰਪਰਕ ਕਰੋ। ਇੰਨੇ ਰੇਟ ਵਿੱਚ ਮੈਨੂੰ ਨਹੀਂ ਲੱਗਦਾ ਇੰਨੇ ਦੁੱਧ ਵਾਲਾ ਕੋਈ ਜਾਨਵਰ ਹੋਰ ਮਿਲ ਸਕੇ। ਰੇਟ ਬਹੁਤ ਜਾਇਜ਼ ਕਰਿਆ ਭਰਾ ਨੇ। ਬਸ ਇੱਕ ਦੋ ਮਿੰਟ ਇੰਤਜ਼ਾਰ ਅਤੇ ਆਪਾਂ ਦੇਖਦੇ ਹਾਂ ਕਿੰਨਾ ਦੁੱਧ ਲੈ ਕੇ ਇਸ ਝੋਟੀ ਥੱਲਿਓਂ। ਥੋੜ੍ਹੀ ਜਿਹੀ ਭੂਰੀ, ਲਓ ਜੀ ਦੇਤੀ ਥਾਪੀ। ਤੇ ਆਓ ਭਰਾ, ਬਹੁਤ ਇੰਤਜ਼ਾਰ ਹੋ ਗਿਆ, ਬਹੁਤ ਵੀਡੀਓ ਦੇਖ ਲਈ, ਆ ਜਾ ਕਰਾਂ।
ਦੁੱਧ ਪੂਰਾ। ਨੰਬਰ ਆਪਾਂ ਬਾਲਟੀ ਦਾ ਦੱਸ ਦਿੰਦੇ ਆ, ਐਸ ਜੀ ਐਸ ਬਾਰਾਂ ਨੰਬਰ, ਦੋਨੇ ਸਾਈਡ।
ਲਓ ਭਰਾ, ਇਹਨੂੰ ਕਹਿੰਦੇ ਹੁੰਦੇ ਅਸਲ ਤਸੱਲੀ ਕਰਾਉਣਾ। ਆਹ ਤਸੱਲੀ ਕਰਾਤੀ ਤੁਹਾਡੀ।